ਪੰਜਾਬ 'ਚ ਅੱਜ ਲੱਗੇਗਾ ਬਿਜਲੀ ਦਾ ਲੰਬਾ ਕੱਟ। ਇਹਨਾਂ ਇਲਾਕਿਆਂ ਦੇ ਵਿੱਚ ਅੱਜ ਬੱਤੀ ਰਹੇਗੀ ਗੁੱਲ। ਜਲਦੀ ਦੇਖੋ ਅੱਜ ਕਿਹੜੇ-ਕਿਹੜੇ ਇਲਾਕਿਆਂ ਦੇ ਵਿੱਚ ਨਹੀਂ ਆਵੇਗੀ ਬਿਜਲੀ। ਜੀ ਹਾਂ, ਹੁਸ਼ਿਆਰਪੁਰ ਦੇ ਟਾਂਡਾ ਉੜਮੁੜ ਇਲਾਕੇ 'ਚ ਅੱਜ ਬਿਜਲੀ ਦਾ ਕੱਟ ਲੱਗਣ ਵਾਲਾ ਹੈ। ਦੱਸਿਆ ਜਾ ਰਿਹਾ ਹੈ ਕਿ ਪੰਜਾਬ ਰਾਜ ਕਾਰਪੋਰੇਸ਼ਨ ਅਧੀਨ ਚੱਲ ਰਹੇ ਸਬ ਡਿਵੀਜ਼ਨ ਮਿਆਣੀ ਨਾਲ ਸੰਬੰਧਿਤ 11 ਕੇਵੀ ਫੀਡਰ ਮਿਆਣੀ, ਕੋਟਲਾ, ਸਲੇਮਪੁਰ, ਬੈਂਸਾ, ਆਲਮਪੁਰ, ਨਾਥੂਪੁਰ, ਰੜਾ, ਜਲਾਲਪੁਰ ਅਤੇ 11 ਕੇਵੀ ਗਿਲਜੀਆਂ ਫੀਡਰ ਦੀ ਜ਼ਰੂਰੀ ਮੁਰੰਮਤ ਤੋਂ ਬਾਅਦ ਇਹਨਾਂ ਫੀਡਰਾਂ ਰਾਹੀਂ ਚੱਲਣ ਵਾਲੀਆਂ ਵੱਖ-ਵੱਖ ਪਿੰਡਾਂ ਦੀਆਂ ਬਿਜਲੀ ਸਪਲਾਈ ਅੱਜ 23 ਦਸੰਬਰ ਨੂੰ ਬੰਦ ਰਹੇਗੀ।
ਇਸ ਦੇ ਨਾਲ ਹੀ ਇਸ ਸੰਬੰਧੀ ਵਧੀਕ ਐਸਡੀਓ ਸਬ ਡਿਵੀਜ਼ਨ ਮਿਆਣੀ ਹਨੀ ਕੁਮਾਰ ਨੇ ਦੱਸਿਆ ਕਿ ਲੋੜੀਂਦੀ ਮੁਰੰਮਤ
ਕਾਰਨ ਉਪਰੋਕਤ ਫੀਡਰਾਂ ਦੇ ਵੱਖ-ਵੱਖ ਪਿੰਡਾਂ ਵਿੱਚ ਸਵੇਰੇ 9 ਵਜੇ ਤੋਂ ਸ਼ਾਮ 5 ਵਜੇ ਤੱਕ ਬਿਜਲੀ ਸਪਲਾਈ ਬੰਦ ਰਹੇਗੀ। ਤਾਂ ਇਹ ਸੀ ਬਿਜਲੀ ਬੰਦ ਨੂੰ ਲੈ ਕੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਲਈ ਵੱਡੀ ਖਬਰ। ਤੇ ਜੇਕਰ ਤੁਸੀਂ ਵੀ ਆਪਣੇ ਕੰਮਕਾਰ ਕਰਨਾ ਚਾਹੁੰਦੇ ਹੋ ਤਾਂ ਜਲਦ ਤੋਂ ਜਲਦ ਕੰਮ ਨਿਬੇੜ ਲਵੋ। ਕਿਸੇ ਵੇਲੇ ਵੀ ਅੱਜ ਬਿਜਲੀ ਦਾ ਲੰਬਾ ਕੱਟ ਸ਼ਾਮ 5 ਵਜੇ ਤੱਕ ਤੁਹਾਨੂੰ ਵੇਖਣ ਨੂੰ ਮਿਲ ਸਕਦਾ ਹੈ। ਤੇ ਜੇਕਰ ਤੁਸੀਂ ਜ਼ਰੂਰੀ ਕੰਮ ਨਿਪਟਾਉਣੇ ਹਨ ਤਾਂ ਜਲਦੀ ਤੋਂ ਜਲਦੀ ਆਪਣੇ ਜ਼ਰੂਰੀ ਕੰਮ ਨਿਪਟਾ ਲਓ। ਤੇ ਬਿਜਲੀ ਦੇ ਲੰਬੇ ਕੱਟ ਨੂੰ ਲੈ ਕੇ ਪੰਜਾਬ ਕਾਰਪੋਰੇਸ਼ਨ ਵੱਲੋਂ ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ। ਪਿੰਡਾਂ ਦੇ ਨਾਮ ਤੁਸੀਂ ਵੀਡੀਓ ਦੇ ਵਿੱਚ ਦੇ ਵਿੱਚ ਬਿਜਲੀ ਜਿਹੜੀ ਬੰਦ ਰਹੇਗੀ।
ਕਿਉਂ ਕਿਹੜੇ ਕਿਹੜੇ ਦਸੰਬਰ ਨੂੰ ਬਿਜਲੀ ਬੰਦ ਐਲਾਨ ਹੁਸ਼ਿਆਰਪੁਰ ਦੇ ਟਾਂਡਾ ਇਲਾਕੇ ਦੇ ਵਿੱਚ ਤੇ ਬਿਜਲੀ ਦਾ ਲੰਬਾ ਕੱਟ ਲੋਕਾਂ ਨੂੰ ਦੇਖਣ ਨੂੰ ਮਿਲ ਸਕਦਾ ਹੈ ਤੇ ਸ਼ਾਮ 5 ਵਜੇ ਤੋਂ ਬਾਅਦ ਤੱਕ ਹੀ ਬਿਜਲੀ ਜਿਹੜੀ ਦਿੱਤੀ ਜਾਵੇਗੀ। ਇਹ ਬਿਜਲੀ ਨੂੰ ਲੈ ਕੇ ਵੱਡੀ ਖਬਰ ਆ। ਜਿਹੜੀ ਮੁਰੰਮਤ ਆ 11 ਕੇਵੀ ਤਾਰਾਂ ਦੀ ਜਿਹੜੀ ਕੀਤੀ ਜਾ ਰਹੀ ਆ, ਉਸ ਦੇ ਕਰਕੇ ਇਹ ਕੱਟ ਲੱਗਣ ਵਾਲਾ ਹੈ ਤੇ ਇਲਾਕਿਆਂ ਦੇ ਵਿੱਚ ਬਿਜਲੀ ਜਿਹੜੀ ਬੰਦ ਰੱਖਣ ਦਾ ਜਿਹੜਾ ਫੈਸਲਾ ਕੀਤਾ ਗਿਆ ਹੈ ਤਾਂ ਜੋ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਤੇ ਲੋਕਾਂ ਨੂੰ ਨਾ ਨੁਕਸਾਨ ਪਹੁੰਚ ਸਕੇ। ਇਸ ਕਰਕੇ ਇਹ ਫੈਸਲਾ ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਵੱਲੋਂ ਲਿਆ ਗਿਆ ਹੈ। ਤੇ ਅਧਿਕਾਰੀਆਂ ਨੇ ਵੀ ਦੱਸਿਆ ਹੈ ਕਿ ਬਿਜਲੀ ਸ਼ਾਮ 5 ਵਜੇ ਤੋਂ ਬਾਅਦ ਤੱਕ ਹੀ ਚੱਲਣ ਦੀ ਸੰਭਾਵਨਾ ਹੈ। ਇਸ ਤੋਂ ਵੱਧ ਸਮਾਂ ਵੀ ਬਿਜਲੀ ਬੰਦ ਰਹਿ ਸਕਦੀ ਹੈ। ਜੇਕਰ ਤੁਸੀਂ ਜ਼ਰੂਰੀ ਕੰਮ ਆਪਣੇ ਨਿਪਟਾਉਣੇ ਹਨ ਤਾਂ ਜਲਦ ਤੋਂ ਜਲਦ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਕੰਮ ਨਿਪਟਾ ਲਿਓ ਤੇ ਚੈਨਲ ਆਪਣਾ ਸਬਸਕ੍ਰਾਈਬ ਕਰ ਲਓ ਹੋਰ ਤਾਜ਼ਾ ਖਬਰਾਂ ਦੇਖਣ ਦੇ ਲਈ। ਧੰਨਵਾਦ।